ਤੇ ਸਾਧਵੀ ਜੀ, ਮੈਂ ਤੁਹਾਨੂੰ ਮਹਾਰਾਜ ਜੀ ਬੇਨਤੀ ਕਰਾਂ, ਤੁਹਾਡੀਆਂ ਵੀਡੀਓ ਵੇਖੀ ਦੀਆਂ, ਬੜਾ ਆਨੰਦ ਆਉਂਦਾ ਵੀਡੀਓ ਵੇਖ ਕੇ ਤੁਹਾਡੀਆਂ, ਔਰ ਬੜਾ ਦਰਸ਼ਨ ਤੁਹਾਡਾ ਸੋਹਣਾ ਮੰਦਿਰ ਦਾ, ਔਰ ਇੱਕ ਮਹਾਤਮਾ ਆਏ ਨੇ ਜਿਨ੍ਹਾਂ ਨੂੰ ਤੁਸੀਂ ਗੱਡੀ 'ਚ ਬਿਠਾ ਰਹੇ ਹੋ, ਬੜਾ ਵਧੀਆ ਦਰਸ਼ਨ ਹੋ ਰਿਹਾ ਤੁਹਾਡਾ ਮਹਾਤਮਾ ਜੀ ਦੇ ਨਾਲ। ਕਿਵੇਂ ਤੁਸੀਂ ਉਹਨਾਂ ਨੂੰ ਉੱਥੋਂ ਅਲਵਿਦਾ ਕੀਤਾ, ਕਿਵੇਂ ਉਹਨਾਂ ਨੂੰ ਤੁਸੀਂ ਬਲੇਸਿੰਗ ਦੇ ਕੇ ਤੋਰਿਆ ਵੀ ਤੁਸੀਂ ਹੁਣ ਮੰਤਰੀ ਬਣ ਕੇ ਆਏ ਹੋ। ਤੇ ਉਹਦੇ ਮੈਂ ਉਹ ਵੀ ਵੇਖ ਰਿਹਾ ਤੇ ਮੈਂ ਹਰ ਰੋਜ਼ ਤੁਹਾਡੀ ਵੀਡੀਓ ਵੇਖਦਾ ਤੇ ਕੁਝ ਸਿੱਖੀ ਦਾ ਤੁਹਾਡੇ ਤੋਂ ਵੀ ਕੀ ਕਰਦੇ ਨੇ ਸਾਧੂ ਮਹਾਤਮਾ। ਤੇ ਮਹਾਰਾਜ ਜੀ ਬੇਨਤੀ ਇਸ ਤਰ੍ਹਾਂ ਵੀ ਬਾਬਾ ਰਾਮਦੇਵ ਦੀ ਤੁਸੀਂ ਗੱਲ ਕਰਦੇ ਹੋ ਨਾ, ਵੀ ਜੇ Punjab 'ਚ ਬਾਬਾ ਰਾਮਦੇਵ ਆਵੇਗਾ ਤੇ ਉੱਥੇ ਦੋ ਸੌ ਪਚਾਨਵੇਂ ਦਾ ਪਰਚਾ ਹੋਏਗਾ। ਬਾਬਾ ਰਾਮਦੇਵ ਬਹੁਤ ਵਾਰ Punjab 'ਚ ਆਇਆ, ਪਠਾਨਕੋਟ, ਗੁਰਦਾਸਪੁਰ, ਹਾਂਜੀ, ਅੰਮ੍ਰਿਤਸਰ, ਫਿਰੋਜ਼ਪੁਰ, ਕੱਲੇ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਘੁੰਮਿਆ ਬਾਬਾ ਰਾਮਦੇਵ। ਇੱਕ ਵਾਰੀ ਸਾਡਾ ਟਾਕਰਾ ਹੋਇਆ ਸੀ ਪਿੰਡਾਂ ਵਿੱਚ, ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਹੋਈਆਂ ਬਾਬੇ ਰਾਮਦੇਵ ਦੀਆਂ, ਤੇ ਗੁਰਦੁਆਰਿਆਂ ਦੇ ਵਿੱਚ ਬਾਹਰ ਜਿਹੜੇ ਜਿੱਥੇ ਪੰਡਾਲ ਹੁੰਦੇ ਨੇ ਬਾਹਰਲੇ ਪਾਸੇ, ਉੱਥੇ ਬਾਬੇ ਰਾਮਦੇਵ ਦੇ ਸਿਵਰ ਹੁੰਦੇ ਰਹੇ ਆ। ਫਿਰ ਮਹਾਤਮਾ ਜੀ ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਪਰ ਗੁਰੂ ਰਾਮਦਾਸ ਦੇ ਘਰ ਦੀ ਮਰਜ਼ਾਦਾ, ਜੇ ਭਾਵੇਂ ਸਿੱਖ ਹੋਵੇ ਤੇ ਭਾਵੇਂ ਕੋਈ ਸੇਵਾਦਾਰ ਹੋਵੇ, ਜੇ ਉੱਥੇ ਕੋਈ ਬੇਅਦਬੀ ਕਰੇਗਾ ਨਾ, ਉੱਤੇ ਵੀ ਦੋ ਸੌ ਪਚਾਨਵੇਂ ਦਾ ਪਰਚਾ ਹੋਵੇਗਾ, ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇਗੀ। ਜੇ ਪੁਲਿਸ ਕਾਰਵਾਈ ਕਰੇਗੀ ਤੇ ਠੀਕ ਹੈ, ਨਹੀਂ ਤੇ ਫਿਰ ਸਿੱਖ ਖੁਦ ਕਾਰਵਾਈ ਕਰ ਜਾਂਦੇ ਆ। ਮੈਂ ਨਾ ਹੁਣੇ ਦੇਵਾ ਸਾਧਵੀ ਜੀ ਦੀ ਸਪੀਚ ਸੁਣ ਰਿਹਾ ਸੀ ਯੋਗਾ ਤੇ, ਤੇ ਪਤਾ ਨਹੀਂ ਪਹਿਲਾਂ ਤੇ ਚੰਗਾ ਭਲਾ ਹਿਸਾਬ ਕਿਤਾਬ ਸੀ ਉਹਨਾਂ ਦਾ, ਤੇ ਹੁਣ ਪਤਾ ਨਹੀਂ ਕਿਹੜੀ ਉਹਨਾਂ ਨੂੰ ਮਤਲਬ ਕਿ ਪ੍ਰੋਬਲਮ ਹੋ ਗਈ ਹੈ। ਸਾਡੇ ਅੰਦਰ ਬੜਾ ਉਹਨਾਂ ਲਈ ਸਤਿਕਾਰ ਸੀਗਾ ਵੀ ਬਹੁਤ ਗੁਰੂ ਸਾਹਿਬਾਂ ਦੇ ਸਥਾਨਾਂ ਤੇ ਜਾ ਕੇ ਉਹਨਾਂ ਨੂੰ ਅਦਬ ਸਤਿਕਾਰ ਮਿਲਦਾ ਸੀ, ਸਿੱਖ ਸਮਾਜ ਵੀ ਉਹਨਾਂ ਨੂੰ ਸੱਦਦਾ ਸੀਗਾ, ਹੈ ਨਾ। ਤੇ ਇਹ ਇਲੈਕਸ਼ਨ ਤੋਂ ਬਾਅਦ ਉਹਨਾਂ ਦਾ ਰਵੱਈਆ ਜਿਹੜਾ ਚੇਂਜ ਹੋ ਗਿਆ ਸਿੱਖਾਂ ਪ੍ਰਤੀ। ਮਹਾਂਪੁਰਸ਼ਾਂ ਦੇ ਉੱਤੇ ਬਾਬਾ ਜਰਨੈਲ ਸਿੰਘ ਦੇ ਨਾਲ ਵੀ ਗੱਲਬਾਤ ਕਰਦੇ ਸੀਗੇ, ਪਰ ਹੁਣ ਉਹ ਗੱਲ ਕਰ ਰਹੇ ਸੀ ਜੋਗੇ ਦੀ, ਤੇ ਉਹ ਜਿਹੜੀ ਗੁਜਰਾਤ ਵਾਲੀ ਕੁੜੀ ਜਿਹਨੇ ਆ ਕੇ ਹਰਿਮੰਦਰ ਸਾਹਿਬ ਦੇ ਵਿੱਚ ਯੋਗਾ ਕੀਤਾ, ਉਹ ਪਤਾ ਨਹੀਂ ਉਹ ਕਿੱਦਾਂ ਦਾ ਯੋਗਾ ਸੀਗਾ, ਪਰ ਉੱਥੇ ਨਾ ਮਨ ਨੀਵਾਂ ਕਰਕੇ ਆਉਣਾ ਪੈਂਦਾ।
ਯੋਗਾ ਡੇ ਜ਼ਰੂਰ ਹੋਏਗਾ, ਯੋਗੇ ਵਾਲਾ ਦਿਨ ਹੋਏਗਾ। ਅਸੀਂ ਗੁਰੂ ਜੋਗਾ ਬਣਨਾ ਆ, ਯੋਗਾ ਅਭਿਆਸ ਨਹੀਂ ਸਾਡਾ। ਸਾਡਾ ਤਾਂ ਦੋ ਦੋ ਤਿੰਨ ਤਿੰਨ ਘੰਟੇ ਚੌਂਕੜਾ ਲੱਗਾ ਰਵੇ ਮਹਾਰਾਜ ਦੀ ਬਾਣੀ ਨੂੰ ਸਰਵਣ ਕਰਨ ਵਾਸਤੇ, ਤੇ ਉਹਦੇ ਵਿੱਚ ਮਹਾਰਾਜ ਬਹੁਤ ਕੁਛ ਦਿੰਦੇ ਸਾਨੂੰ। ਬਾਕੀ ਸਾਡਾ ਗੱਤਕਾ ਡੇ ਵੀ, ਤੇ ਫਿਰ ਅਸੀਂ ਪਕਰਮਾਂ 'ਚ ਗੱਤਕਾ ਖੇਡੀ ਜਾਈਏ ਹੁਣ ਆ ਕੇ, ਫਿਰ ਉੱਥੇ ਵੀਡੀਓ ਬਣਾਈਏ ਤਾਂ ਢੋਲ ਖੜਕਾਈਏ ਆ ਕੇ ਵੀ ਇਹ ਅੱਜ ਸਾਡਾ ਗੱਤਕਾ ਡੇ ਹੈ। ਨਹੀਂ, ਹਰਿਮੰਦਰ ਸਾਹਿਬ ਦੀ ਕੋਈ ਮਾਣ ਮਰਜ਼ਾਦਾ ਆ। ਹਰਿਮੰਦਰ ਸਾਹਿਬ ਦੇ ਵਿੱਚ ਕੇਵਲ ਇੱਕ ਕੀਰਤਨ ਦਾ ਪ੍ਰਵਾਹ ਚੱਲਦਾ, ਉੱਥੇ ਆਸਥਾ ਜੁੜੀ ਹੋਈ ਹੈ ਸਾਡੀ। ਉੱਥੇ ਸਾਡੇ ਗੁਰੂ ਸਾਹਿਬਾਨਾਂ ਦੇ ਬਹੁਤ ਵੱਡੇ ਕੌਤਕ ਨੇ। ਉੱਥੋਂ ਦੇ ਗੁਰੂ ਸਾਹਿਬਾਂ ਨੇ ਬਹੁਤ ਕੁਛ ਸਾਨੂੰ ਦਿੱਤਾ। ਉੱਥੇ ਚਾਰ ਦਰਵਾਜ਼ੇ ਨੇ, ਹਿੰਦੂ ਆਵੇ, ਮੁਸਲਮਾਨ ਆਵੇ, ਈਸਾਈ ਆਵੇ, ਸਿੱਖ ਆਵੇ, ਚੌਂ ਵਰਨਾਂ ਕੋ ਸਾਂਝਾ ਸਥਾਨ ਹੈ। ਪਰ ਉੱਥੇ ਆਪ ਮੁਹਾਰੀਆਂ ਕਰਨ ਵਾਸਤੇ ਨਾ ਆਵੇ, ਉੱਥੇ ਕੋਈ ਬੇਅਦਬੀ ਦਾ ਕੰਮ ਕਰਨ ਨਾ ਆਵੇ। ਅੱਜ ਜੇ ਉਹ ਲੜਕੀ ਨੇ ਲੱਤਾਂ ਤਾਂਹ ਕਰਕੇ ਗਈ ਹੈ ਤੇ ਪਤਾ ਨਹੀਂ ਕੋਈ ਕੁਛ ਲਿਖ ਰਿਹਾ, ਲੱਤਾਂ ਕਿਉਂ ਤਾਂਹ ਕੀਤੀਆਂ ਨੇ, ਕੋਈ ਕੁਛ ਲਿਖ ਰਿਹਾ, ਕੋਈ ਕੁਛ ਕਹਿ ਰਿਹਾ, ਬੜੀ ਮਾੜੀ ਸ਼ਬਦਾਵਲੀ ਕੇ ਵਰਤ ਰਹੇ ਨੇ। ਚੌਂਕੜਾ ਮਾਰ ਕੇ ਬੈਠੇ ਹਰਿਮੰਦਰ ਸਾਹਿਬ ਵੱਲ ਮੁੱਖ ਲਾ ਕੇ ਕਰਕੇ ਬਹਿ ਜਾਂਦੀ ਤੇ ਭਾਵੇਂ ਚਾਰ ਪੰਜ ਘੰਟੇ ਬੈਠੀ ਹੁੰਦੀ, ਕਿਸੇ ਨੇ ਕੁਛ ਨਹੀਂ ਸੀ ਕਹਿਣਾ। ਫਿਰ ਉਹਦੀ ਫੋਟੋ 'ਚ ਵੀਡੀਓ ਸਾਰੀਆਂ ਚੈੱਕ ਕੀਤੀਆਂ, ਹਰਿਮੰਦਰ ਸਾਹਿਬ ਦੇ ਮੱਥਾ ਵੀ ਨਹੀਂ ਟੇਕਿਆ ਉਹਨੇ। ਤੁਹਾਨੂੰ ਪਤਾ ਹਰਿਮੰਦਰ ਸਾਹਿਬ ਦੇ ਅੰਦਰ ਤੇ ਭਾਈ ਇੱਕ ਇੱਕ ਇਨਸਾਨ ਦੀ ਵੀਡੀਓ ਜਿਹੜੀ ਰਿਕਾਰਡ ਹੈ। ਤੇ ਦੇਖੋ ਸਾਧਵੀ ਜੀ ਬੜੇ ਚੰਗੇ ਨੇ, ਬੜਾ ਉਹਨਾਂ ਦਾ ਅਦਬ ਸਤਿਕਾਰ ਹੈ ਹਰਿਆਣੇ ਦੀ ਸਾਧ ਸੰਗਤ ਵਿੱਚ, ਹਿੰਦੂ ਸਮਾਜ ਵਿੱਚ। ਹਿੰਦੂ ਵੀਰ ਵੀ ਸਾਡੇ ਸਨਾਤਨੀ ਜਿਹੜੇ ਵੀਰ ਨੇ, ਹਿੰਦੂ ਵੈਸੇ ਹੈ ਤੇ ਨਹੀਂ ਕੋਈ ਮੀਨਿੰਗ ਤੇ ਕੋਈ ਨਹੀਂ ਹੈ, ਨਾਮ ਤੇ ਕੋਈ ਨਹੀਂ ਹਿੰਦੂ। ਸਨਾਤਨ ਧਰਮ ਜਿਹੜਾ ਬੜਾ ਵੱਡਮੁੱਲਾ ਧਰਮ ਹੈ, ਉਹਦਾ ਅਸੀਂ ਅਦਬ ਕਰਦੇ ਹਾਂ। ਫਿਰ ਕਈ ਨਾ ਸੱਚ ਯਾਰ ਇਹ ਵੀ ਗੱਲ ਆ ਵੀ ਮੈਂ ਜੇ ਮੁੱਛ ਖੜੀ ਕਰਦਾ ਨਾ ਤੇ ਕਈ ਕਹਿੰਦੇ ਪਤਾ ਨਹੀਂ ਮੁੱਛਾਂ ਕਿਉਂ ਖੜੀਆਂ ਕਰਦਾ। ਭਾਈ ਹੁਣ ਮੇਰੀ ਆਦਤ ਆ, ਮੈਂ ਆਪਣੇ ਪਿਓ ਤੇ ਗਿਆ, ਮੇਰਾ ਪਿਓ ਵੀ ਮੁੱਛ ਖੜੀ ਰੱਖਦਾ ਹੁੰਦਾ ਸੀ। ਸਾਡੇ ਵੱਡੇ ਬਾਬਾ ਜੀ, ਮੇਰੇ ਪਿਤਾ ਜੀ, ਉਹ ਵੀ ਮੁੱਛ ਖੜੀ ਕਰਕੇ ਰੱਖਦੇ ਹੁੰਦੇ ਤੇ ਮੈਂ ਪੁੱਤਰ ਹਾਂ ਉਹਨਾਂ ਦਾ। ਤੇ ਸਾਧਵੀ ਜੀ, ਮੈਂ ਤੁਹਾਨੂੰ ਮਹਾਰਾਜ ਜੀ ਬੇਨਤੀ ਕਰਾਂ, ਤੁਹਾਡੀਆਂ ਵੀਡੀਓ ਵੇਖੀ ਦੀਆਂ, ਬੜਾ ਆਨੰਦ ਆਉਂਦਾ ਵੀਡੀਓ ਵੇਖ ਕੇ ਤੁਹਾਡੀਆਂ, ਔਰ ਬੜਾ ਦਰਸ਼ਨ ਤੁਹਾਡਾ ਸੋਹਣਾ ਮੰਦਰ ਦਾ, ਔਰ ਇੱਕ ਮਹਾਤਮਾ ਆਏ ਨੇ ਜਿਨ੍ਹਾਂ ਨੂੰ ਤੁਸੀਂ ਗੱਡੀ 'ਚ ਬਿਠਾ ਰਹੇ ਹੋ, ਬੜਾ ਵਧੀਆ ਦਰਸ਼ਨ ਹੋ ਰਿਹਾ ਤੁਹਾਡਾ ਮਹਾਤਮਾ ਜੀ ਦੇ ਨਾਲ। ਕਿਵੇਂ ਤੁਸੀਂ ਉਹਨਾਂ ਨੂੰ ਉੱਥੋਂ ਅਲਵਿਦਾ ਕੀਤਾ, ਕਿਵੇਂ ਉਹਨਾਂ ਨੂੰ ਤੁਸੀਂ ਬਲੇਸਿੰਗ ਦੇ ਕੇ ਤੋਰਿਆ ਵੀ ਤੁਸੀਂ ਹੁਣ ਮੰਤਰੀ ਬਣ ਕੇ ਆਏ ਹੋ। ਤੇ ਉਹਦੇ ਮੈਂ ਉਹ ਵੀ ਵੇਖ ਰਿਹਾ ਤੇ ਮੈਂ ਹਰ ਰੋਜ਼ ਤੁਹਾਡੀ ਵੀਡੀਓ ਵੇਖਦਾ ਤੇ ਕੁਝ ਸਿੱਖੀਦਾ ਤੁਹਾਡੇ ਤੋਂ ਵੀ ਕੀ ਕਰਦੇ ਨੇ ਸਾਧੂ ਮਹਾਤਮਾ। ਤੇ ਮਹਾਰਾਜ ਜੀ ਬੇਨਤੀ ਇਸ ਤਰ੍ਹਾਂ ਵੀ ਬਾਬਾ ਰਾਮਦੇਵ ਦੀ ਤੁਸੀਂ ਗੱਲ ਕਰਦੇ ਹੋ ਨਾ ਵੀ ਜੇ Punjab 'ਚ ਬਾਬਾ ਰਾਮਦੇਵ ਆਵੇਗਾ ਤਾਂ ਉੱਥੇ ਦੋ ਸੌ ਪਚਾਨਵੇਂ ਦਾ ਪਰਚਾ ਹੋਏਗਾ। ਬਾਬਾ ਰਾਮਦੇਵ ਬਹੁਤ ਵਾਰ Punjab 'ਚ ਆਇਆ, ਪਠਾਨਕੋਟ, ਗੁਰਦਾਸਪੁਰ, ਹਾਂਜੀ, ਅੰਮ੍ਰਿਤਸਰ, ਫਿਰੋਜ਼ਪੁਰ, ਕੱਲੇ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਘੁੰਮਿਆ ਬਾਬਾ ਰਾਮਦੇਵ। ਇੱਕ ਵਾਰੀ ਸਾਡਾ ਟਾਕਰਾ ਹੋਇਆ ਸੀ ਪਿੰਡਾਂ ਵਿੱਚ, ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਹੋਈਆਂ ਬਾਬੇ ਰਾਮਦੇਵ ਦੀਆਂ, ਤੇ ਗੁਰਦੁਆਰਿਆਂ ਦੇ ਵਿੱਚ ਬਾਹਰ ਜਿਹੜੇ ਜਿੱਥੇ ਪੰਡਾਲ ਹੁੰਦੇ ਨੇ ਬਾਹਰਲੇ ਪਾਸੇ, ਉੱਥੇ ਬਾਬੇ ਰਾਮਦੇਵ ਦੇ ਸਿਵਰ ਹੁੰਦੇ ਰਹੇ ਆ। ਫਿਰ ਮਹਾਤਮਾ ਜੀ ਤੁਹਾਨੂੰ ਨਹੀਂ ਪਤਾ ਇਸ ਗੱਲ ਦਾ, ਪਰ ਗੁਰੂ ਰਾਮਦਾਸ ਦੇ ਘਰ ਦੀ ਮਰਜ਼ਾਦਾ, ਜੇ ਭਾਵੇਂ ਸਿੱਖ ਹੋਵੇ ਤੇ ਭਾਵੇਂ ਕੋਈ ਸੇਵਾਦਾਰ ਹੋਵੇ, ਜੇ ਉੱਥੇ ਕੋਈ ਬੇਅਦਬੀ ਕਰੇਗਾ ਨਾ, ਉੱਤੇ ਵੀ ਦੋ ਸੌ ਪਚਾਨਵੇਂ ਦਾ ਪਰਚਾ ਹੋਵੇਗਾ, ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇਗੀ। ਜੇ ਪੁਲਿਸ ਕਾਰਵਾਈ ਕਰੇਗੀ ਤੇ ਠੀਕ ਹੈ, ਨਹੀਂ ਤੇ ਫਿਰ ਸਿੱਖ ਖੁਦ ਕਾਰਵਾਈ ਕਰ ਜਾਂਦੇ ਆ। ਹਾਂਜੀ, ਸੋ ਇਸ ਕਰਕੇ ਸਾਧਵੀ ਜੀ, ਦੇਵਾ ਜੀ, ਜਿੱਦਾਂ ਦਾ ਸਾਡਾ ਕਹਿੰਦੇ ਕਿ ਅਸਥਾਨ ਹੋਵੇ ਨਾ, ਉਦਾਂ ਦਾ ਬਚਨ ਕਰੀਦਾ। ਕੱਲ੍ਹ ਨੂੰ ਕੋਈ ਆ ਕੇ ਇਹ ਸਾਡੀ ਜ਼ਬਾਨ 'ਚ ਰੱਬ ਗੱਲ ਨਾ ਕਢਾਵੇ, ਕੱਲ੍ਹ ਨੂੰ ਕੋਈ ਆ ਕੇ ਮੰਦਰ ਦੇ ਵਿੱਚ ਕੋਈ ਇਹੋ ਜਿਹਾ ਬੰਦਾ ਭਗਵਾਨ ਵੱਲ ਲੱਤਾਂ ਕਰਕੇ ਬਹਿ ਜੇ ਜਾਂ ਕੁਛ ਵੀ ਕਰੇ, ਕੋਈ ਸ਼ਰਾਬ ਨਾਲ ਟੱਲੀ ਹੋ ਕੇ ਆ ਜੇ, ਕੋਈ ਭੈੜਾ ਜਿਹੜਾ ਮੰਦਰ ਦੀ ਮਰਜ਼ਾਦਾ ਨੂੰ ਨਾ ਕੋਈ ਸਮਝਦਾ ਹੋਵੇ, ਉਹ ਇਹੋ ਜਿਹਾ ਕੰਮ ਕਰੇ, ਫਿਰ ਤੁਸੀਂ ਕੀ ਕਰੋਗੇ ਦੱਸੋ? ਤੁਸੀਂ ਕੀ ਕਹੋਗੇ ਵੀ ਇਹ ਤੇ Punjab 'ਚ ਵੀ ਹੋ ਸਕਦਾ ਸੀ, ਇਹ ਹਰਿਆਣੇ 'ਚ ਵੀ, ਆਪਣੇ ਰਾਜਸਥਾਨ 'ਚ ਵੀ ਹੋ ਸਕਦਾ ਸੀ, ਫਿਰ ਜੀ ਦੋ ਸੌ ਪਚਾਨਵੇਂ ਦਾ ਪਰਚਾ ਨਹੀਂ। ਗੁਰੂ ਘਰ ਦੀ ਜਿਹੜੀ ਮਰਜ਼ਾਦਾ ਨਾ, ਉਹਨੂੰ ਅਸੀਂ ਮੁੱਖ ਰੱਖਦੇ ਹਾਂ। ਸਾਡਾ ਸਾਂਝੀਵਾਲਤਾ ਦਾ ਗੁਰੂ ਆ, ਵਾ ਵਾ ਵਾਸਦੇਵ, ਹਾ ਹਾ ਹਰੀ, ਗੱਗਾ ਗੋਬਿੰਦ, ਰਾਰਾ ਰਾਮ, ਚਾਰ ਵਰਨ ਇੱਕ ਵਰਨ ਕਰਾਉ, ਵਾਹਿਗੁਰੂ ਸਿੰਘ ਕੋ ਨਾਮ ਜਪਾਉ। ਚੌਂ ਵਰਨਾਂ ਦਾ ਨਾਮ ਵਾਹਿਗੁਰੂ ਹੈ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਏ, ਸਭੈ ਘਟ ਰਾਮ ਬੋਲੇ। ਕਈ ਤੇ ਅਯੁੱਧਿਆ ਵਾਲੇ ਰਾਮ ਜੀ ਤੇ ਗੱਲ ਲਾਉਂਦੇ ਵੀ ਨਹੀਂ, ਇਹ ਰਮਿਆ ਹੋਇਆ ਤੁਹਾਡੇ ਵਿੱਚ ਜਰਾ ਜਰਾ, ਕੀੜੀ ਤੋਂ ਲੈ ਕੇ ਹਾਥੀ ਤੱਕ, ਏਕਲ ਮਾਟੀ ਕੁੰਜਰ ਚੀਟੀ ਭਾਜਨ ਹੈ ਬਹੁ ਨਾਨਾ ਰੇ। ਕੀੜੀ ਤੋਂ ਲੈ ਕੇ ਹਾਥੀ ਤੱਕ ਜੋ ਸੰਸਾਰ ਦੇ ਵਿੱਚ ਜੀਵ ਜੰਤੂ, ਪਹਾੜ ਹੈ, ਸਮੁੰਦਰ ਹੈ, ਪਾਣੀ ਹੈ, ਹਾਂਜੀ, ਧਰਤੀ ਹੈ, ਜਿੰਨੇ ਬਨਸਪਤੀ ਹੈ, ਸਭ ਵਿੱਚ ਉਹ ਰਮਿਆ ਹੋਇਆ ਭਗਵਾਨ ਹੈ। ਸਭ ਮੈਂ ਜੋਤ ਜੋਤ ਹੈ ਸੋਈ ਤਿਸ ਦੀ ਚਾਨਣ, ਸਭ ਮੈਂ ਚਾਨਣ ਹੋਏ ਗੁਰ ਸਾਖੀ ਜੋਤ ਪ੍ਰਗਟ ਹੋਏ। ਉਹ ਸਭ ਵਿੱਚ ਬੈਠੀ, ਸਭ ਵਿੱਚ ਦੀ ਉਸ ਰਮੇ ਹੋਏ ਰਾਮ ਦੀ ਜੋਤ ਜਗ ਰਹੀ ਹੈ। ਸੋ ਸਾਧਵੀ ਜੀ, ਦੇਵਾ ਜੀ, ਮਹਾਰਾਜ ਜੀ, ਤੁਸੀਂ ਕਿਰਪਾ ਕਰਕੇ ਨਾ ਥੋੜਾ ਜਿਹਾ ਧਰਮੀ ਤੁਸੀਂ ਮਹਾਤਮਾ ਹੋ, ਧਰਮ ਵਾਸਤੇ ਬੋਲਿਆ ਕਰੋ। ਅੱਜ ਕੋਈ ਹਰਮੰਦਰ ਸਾਹਿਬ ਬੇਅਦਬੀ ਕਰੇਗਾ, ਕੱਲ੍ਹ ਕੋਈ ਮੰਦਰ ਦੀ ਕਰੇਗਾ, ਫਿਰ ਅਸੀਂ ਨਹੀਂ ਬੋਲਾਂਗੇ। ਸਾਨੂੰ ਉਨਾ ਹੀ ਦੁੱਖ ਹੈ ਜਿੰਨਾ ਦੁੱਖ ਸਾਨੂੰ ਭਾਈ ਹਰਮੰਦਰ ਸਾਹਿਬ ਦਾ, ਓਨਾ ਦੁੱਖ ਕੋਈ ਮੰਦਰ ਵਿੱਚ ਕੋਈ ਆਪ ਮੁਹਾਰੀ ਕਰ ਜੇ ਤੇ ਅਸੀਂ ਉਹ ਵੀ ਬਰਦਾਸ਼ਤ ਨਹੀਂ ਕਰਾਂਗੇ। ਇੰਗਲੈਂਡ ਦੇ ਵਿੱਚ ਕਾਲਿਆਂ ਨੇ ਇੱਕ ਵਾਰੀ ਹਮਲਾ ਕਰਤਾ ਸੀਗਾ, ਬੜੇ ਬੜੇ ਵੱਡੇ ਵੇਅਰ ਹਾਊਸ ਲੁੱਟਣੇ ਸ਼ੁਰੂ ਕਰਤੇ ਉਹਨਾਂ ਨੇ, ਬਹੁਤ ਵੱਡੇ ਵੱਡੇ। ਤੇ ਪਤਾ ਕੀ ਹੋਇਆ, ਜਦੋਂ ਸਿੱਖਾਂ ਨੂੰ ਪਤਾ ਲੱਗਾ ਤੇ ਉਹ ਮੀਟਿੰਗ ਦੇ ਵਿੱਚ ਮੈਨੂੰ ਵੀ ਸੱਦਿਆ, ਚੈਨਲ ਦੀ ਮੀਟਿੰਗ ਸੀ। ਪੁੱਛਿਆ ਤੁਹਾਡਾ ਕੀ ਸੁਝਾਅ? ਮੈਂ ਜੀ ਹਰ ਸਿੱਖ ਦੇ ਘਰ ਸ਼ਸਤਰ ਹੁੰਦੇ ਆ, ਤਲਵਾਰਾਂ ਹੁੰਦੀਆਂ ਨੇ, ਡਾਂਗਾਂ ਵੀ ਹੁੰਦੀਆਂ ਨੇ, ਕੋਈ ਸਿੱਖ ਐਸਾ ਨਹੀਂ ਜਿਹਦੇ ਕੋਲ ਨਾ ਹੋਵੇ, ਤੇ ਸਭ ਰੱਖੋ। ਤੇ ਅੱਜ ਜੇ ਤੁਸੀਂ ਇੱਕ ਸਿੱਖ ਇੱਕ ਜੀ, ਜੇ ਦੋ ਭਰਾ ਨੇ, ਇੱਕ ਭਰਾ ਗੁਰਦੁਆਰੇ ਭੇਜੋ, ਉਹਨੂੰ ਡਾਂਗ ਦੇ ਕੇ ਭੇਜ ਦਿਓ, ਇੱਕ ਤਲਵਾਰ ਘਰ ਰੱਖੋ, ਤੁਸੀਂ ਇਦਾਂ ਕਰੋ ਸਾਰੇ ਜਾਣੇ। ਕਹਿਣ ਲੱਗੇ ਠੀਕ ਹੈ। ਕੁਝ ਬੰਦਿਆਂ ਮੈਨੂੰ ਕਹਿਤਾ ਤੂੰ ਭੜਕਾਊ ਕਰਤਾ ਕੰਮ। ਮੈਂ ਜੀ ਇਹ Punjab ਨਹੀਂ ਹੈ, ਭਾਰਤ ਨਹੀਂ ਹੈ, ਆਪਾਂ ਬੈਠੇ ਹਾਂ ਵਿਦੇਸ਼ ਵਿੱਚ, ਇੱਥੇ ਲਾਅ ਨੂੰ ਵੀ ਵੇਖਣਾ ਪੈਂਦਾ ਤੇ ਆਪਣਾ ਬਚਾਅ ਵੀ ਕਰਨਾ ਪੈਂਦਾ। ਤੇ ਤੁਸੀਂ ਗੁਰੂ ਨਾਨਕ ਦੇ ਘਰ ਦੀ ਰਾਖੀ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਵੀ ਰਾਖੀ ਕਰਨੀ ਹੈ। ਉਹਨਾਂ ਲੋਕਾਂ ਨੂੰ ਪਤਾ ਤੁਹਾਡੀਆਂ ਗੋਲਕਾਂ ਨੇ, ਤੁਹਾਡੇ ਰਾਸ਼ਨ ਨੇ, ਉਹ ਅੱਜ ਵੱਡੇ ਵੱਡੇ ਵੇਅਰ ਹਾਊਸ ਲੁੱਟ ਰਹੇ ਆ, ਫਿਰ ਗੋਰਿਆਂ ਉੱਤੇ ਹਮਲਾ ਕਰ ਰਹੇ ਆ, ਤੇ ਤੁਸੀਂ ਕਿਤੇ ਪਾਣੀ ਹਾਰੋ। ਜਿਹੜੇ ਦੋ ਤਿੰਨ ਜਾਣੇ ਸੀ ਉਹਨਾਂ ਨੂੰ ਚੁੱਪ ਕਰਾਤਾ ਕੁਝ ਬੰਦਿਆਂ ਨੇ, ਉਹਨਾਂ ਕਿਹਾ ਗੱਲ ਠੀਕ ਹੈ। ਸਿੱਖਾਂ ਨੇ ਕੀ ਕੀਤਾ, ਇੱਕ ਇੱਕ ਬੰਦਾ ਆਪਣਾ ਗੁਰਦੁਆਰਿਆਂ 'ਚ ਭੇਜਿਆ। ਉੱਥੇ ਬਹੁਤ ਵੱਡੀ ਤਾਦਾਦ 'ਚ ਪਾਰਕ ਐਵਨਿਊ ਸਾਊਥ ਹਾਲ ਦੇ ਵਿੱਚ ਮੈਂ ਉਦੋਂ ਹੁੰਦਾ ਸੀ, ਘਰ ਹੁੰਦਾ ਸੀ ਉਦੋਂ, ਤੇ ਬਹੁਤ ਵੱਡੀ ਤਾਦਾਦ 'ਚ ਕੋਈ ਹੰਸਲੋ ਸਿੰਘ ਪਹੁੰਚ ਗਏ ਉਸ ਇਲਾਕੇ ਦੇ, ਉੱਧਰ ਪਹੁੰਚ ਗਏ, ਕੋਈ ਹੇਜ ਵਾਲੇ ਸੀਗੇ, ਕੋਈ ਕਿੰਗ ਸਟਰੀਟ ਤੇ ਸੀਗੇ, ਕੋਈ ਈਲਿੰਗ ਬਰੋਡਵੇ ਵਾਲੇ, ਸ਼ੈਫਰਡ ਬੁਸ਼ ਵਾਲੇ। ਕਰਦਿਆਂ ਕਤਰਦਿਆਂ ਸਾਊਥ ਹਾਲ ਦੇ ਵਿੱਚ ਬਹੁਤ ਵੱਡਾ ਇਕੱਠ ਹੋ ਗਿਆ। ਉੱਥੇ ਬੀਬੀਸੀ ਨੇ ਨਿਊਜ਼ ਲਾਈ। ਜਦੋਂ ਗੋਰਿਆਂ ਨੇ ਸਿੱਖਾਂ ਨੂੰ ਦੇਖਿਆ ਕਿ ਇਹਨਾਂ ਨੇ ਡਾਂਗਾਂ ਫੜੀਆਂ ਨੇ, ਤਲਵਾਰਾਂ ਨੇ ਇਹਨਾਂ ਦੇ ਕੋਲ, ਤੇ ਗੋਰਿਆਂ ਨੇ ਉਹੀ ਕਰਦਾਂ ਚੱਕ ਲਏ ਜਿਹਦੇ ਨਾਲ ਪੀਜ਼ੇ ਕੱਟਦੇ ਸੀਗੇ, ਜਿਹਦੇ ਨਾਲ ਸਲਾਦ ਕੱਟਣਾ, ਜਿਹਦੇ ਨਾਲ ਮੀਟ ਮੂਟ ਕੱਟਦੇ ਸੀ। ਉਹਨਾਂ ਨੇ ਉਹੀ ਕਾਚੂ ਫੜ ਲਏ ਵੀ ਆਪਾਂ ਵੀ ਨਿਕਲੀਏ ਬਾਹਰ, ਸਾਨੂੰ ਕਾਹਦਾ ਡਰ ਆ। ਪੁਲਿਸ ਪ੍ਰਸ਼ਾਸਨ ਨੇ ਇੱਕ ਗੱਲ ਸਮਝਾਤੀ, ਪਬਲਿਕ ਪਲੇਸ ਤੇ ਤੁਸੀਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ, ਤੁਹਾਡੇ ਅੰਦਰ ਕੋਈ ਆ ਜਾਵੇ, ਤੁਹਾਡੇ ਤੇ ਹਮਲਾ ਕਰ ਦੇਵੇ, ਤੁਹਾਡੇ ਕਿਸੇ ਚੀਜ਼ ਨੂੰ ਨੁਕਸਾਨ ਪਹੁੰਚਾਵੇ ਤਾਂ ਤੁਸੀਂ ਉਹਦਾ ਜਵਾਬ ਦੇ ਸਕਦੇ ਹੋ। ਪਬਲਿਕ ਪਲੇਸ ਤੇ ਕੁਝ ਕਰੋਗੇ ਤੁਹਾਡੇ ਤੇ ਕੇਸ ਹੋ ਜਾਏਗਾ। ਉਹਦੇ ਵਿੱਚ ਕੀ ਹੋਇਆ, ਈਦ ਦੇ ਦਿਨ ਚੱਲਦੇ ਸੀ, ਮੁਸਲਮਾਨ ਨਮਾਜ਼ ਪੜ੍ਹਦੇ ਸੀ ਤੇ ਸਿੱਖਾਂ ਨੇ ਇੱਕ ਪਾਸੇ ਮੰਦਰ ਸੀ ਤੇ ਦੂਜੀ ਸਾਈਡ ਤੇ ਬਰੋਡਵੇ ਤੇ ਮਸਜਿਦ ਸੀਗੀ। ਮੰਦਰ ਦੀ ਵੀ ਰਾਖੀ ਕੀਤੀ ਤੇ ਗੁਰਦੁਆਰਿਆਂ ਦੀ ਵੀ ਕੀਤੀ ਤੇ ਮਸਜਿਦ ਦੀ ਵੀ ਕੀਤੀ। ਜਦੋਂ ਮੁਸਲਮਾਨ ਭਾਈਚਾਰਾ ਈਦ ਆਪਣੇ ਜਦੋਂ ਨਮਾਜ਼ ਪੜ੍ਹਦਾ ਸੀ, ਸਿੱਖ ਬਾਹਰ ਖਲੋ ਕੇ ਉਹਦੀ ਰਾਖੀ ਕਰਦੇ ਸੀਗੇ। ਉਧਰੋਂ ਮੰਦਰ ਦੇ ਵਾਸਤੇ ਵੀ ਰਾਤ ਨੂੰ ਰਾਖੀ ਕਰਦੇ, ਰਾਤ ਨੂੰ ਤਾਲੇ ਬੰਦ ਵੀ ਕੋਈ ਇੱਥੇ ਟੱਪ ਕੇ ਨਾ ਨੁਕਸਾਨ ਕਰੇ। ਸਾਡਾ ਕੰਮ ਐਸਾ ਆ, ਅਸੀਂ ਮੰਦਰਾਂ ਦੀ ਰਾਖੀ ਵਾਸਤੇ ਵੀ ਡਟ ਜਾਂਦੇ ਹਾਂ, ਪਰ ਜਦੋਂ ਕੋਈ ਹਮਲਾ ਹੋਵੇ, ਜਦੋਂ ਕੋਈ ਇਹੋ ਜਿਹਾ ਕੰਮ ਹੋਵੇ ਫੇਰ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹ ਕਿਸੇ ਹਿੰਦੂ ਨੂੰ ਨਫ਼ਰਤ ਨਹੀਂ ਸੀ ਕਰਦੇ। ਇਹ ਤੁਸੀਂ ਲੋਕਾਂ ਨੇ ਫੈਲਾ ਦਿੱਤਾ ਜੀ ਭਿੰਡਰਾਂ ਵਾਲੇ ਨਫ਼ਰਤ ਕਰਦੇ ਸੀਗੇ, ਨਹੀਂ ਹਿੰਦੂਆਂ ਨਹੀਂ। ਮੇਰਾ ਮਹਿਤਾ ਚੌਂਕ ਪਿੰਡ ਹੈ, ਤੁਹਾਡੇ ਹਰਿਆਣੇ ਦੇ ਬ੍ਰਾਹਮਣ ਹੱਥ ਵੇਖਣ ਵਾਲੇ ਅੱਜ ਵੀ ਉੱਥੇ ਰਹਿੰਦੇ ਨੇ, ਜਿਨ੍ਹਾਂ ਨੂੰ ਚਿੱਠੀ ਪਾ ਦਿੱਤੀ ਸੀ ਤੁਹਾਨੂੰ ਤੁਹਾਨੂੰ ਮਾਰ ਦੇਣਾ। ਤੇ ਬਾਬਾ ਠਾਕਰ ਸਿੰਘ ਜੀ ਨੂੰ ਪਤਾ ਲੱਗਾ ਵੀ ਪੰਡਤ ਨੇ ਸਾਰਾ ਟਰੱਕ ਹੀ ਸਮਾਨ ਲੱਦ ਲਿਆ। ਬਾਬਾ ਨੇ ਜਾ ਕੇ ਪੁੱਛਿਆ, ਉਹ ਪੰਡਤਾ ਕਿੱਥੇ ਚੱਲਿਆ? ਕਹਿੰਦਾ ਜੀ ਮੈਂ ਚੱਲਿਆ। ਕਹਿੰਦੇ ਕਿੱਥੇ ਚੱਲਿਆ? ਕਹਿੰਦਾ ਜੀ Punjab ਕੋ ਛੋੜ ਕੇ ਹਰਿਆਣੇ ਚੱਲਿਆ। ਮਹਿਤਾ ਚੌਂਕ ਦਾ ਨਾਮ ਸੁਣ ਕੇ ਸਰਕਾਰ ਵੀ ਕੰਬਦੀ ਸੀ। ਬਾਬੇ ਕਹਿੰਦੇ ਓਏ ਭਜੰਗੀਓ ਸਾਰਾ ਸਮਾਨ ਪੰਡਤ ਦਾ ਲਾਓ। ਕਹਿੰਦੇ ਪਹਿਲਾਂ ਮੈਨੂੰ ਕੋ ਮਾਰੇਗਾ ਫਿਰ ਤੈਨੂੰ ਕੋ ਮਾਰੇਗਾ। ਅੱਜ ਵੀ ਉਹ ਪੰਡਤ ਜਿਉਂਦਾ ਜਾਗਦਾ। ਉਹ ਪੰਡਤ ਟਕਸਾਲ ਦੇ ਪੂਰੇ ਜਥੇ ਨੂੰ ਆਪਣੇ ਘਰ ਬੁਲਾ ਕੇ ਅਖੰਡ ਪਾਠ ਸਾਹਿਬ ਕਰਾਉਂਦਾ। ਉਹ ਪੰਡਤ ਜੀ, ਅਸੀਂ ਛੋਟੇ ਛੋਟੇ ਹੁੰਦੇ ਸੀ, ਸਾਡੀ ਵੀ ਹੱਥ ਵੇਖਦਾ ਹੁੰਦਾ ਸੀ। ਉਹਨੇ ਕਹਿਣਾ ਕਹਿਣਾ ਬਾਬਾ ਹਰਜੀਤ ਸਿੰਘ ਜੀ ਆਪਕਾ ਲੋਹੇ ਕਾ ਕੰਮ ਚਲੇਗਾ। ਅਸੀਂ ਕਹਿਣਾ ਅੱਛਾ ਜੀ ਲੋਹੇ ਦਾ ਕੰਮ ਚੱਲੇਗਾ। ਅਸੀਂ ਕਹਿਣਾ ਸਾਡੇ ਘਰ ਦੇ ਲਾਗੇ ਸਾਡਾ ਇਦਾਂ ਗੁਰਦੁਆਰਾ ਸੀ ਤੇ ਨਾਲ ਹੀ ਉਹਨਾਂ ਦੀ ਦੁਕਾਨ ਹੁੰਦੀ ਸੀ। ਉਹਨਾਂ ਕਹਿਣਾ ਬਾਬਾ ਹਰਜੀਤ ਸਿੰਘ ਤੁਹਾਡਾ ਲੋਹੇ ਦਾ ਕੰਮ ਚੱਲੇਗਾ। ਲੋਹੇ ਦਾ ਕੰਮ ਮੈਨੂੰ ਪਤਾ ਨਾ ਲੱਗਾ, ਮੈਂ ਕਿਹਾ ਕਿਹੜਾ ਚੱਲੇਗਾ ਲੋਹੇ ਦਾ ਕੰਮ। ਹੁਣ ਪਤਾ ਲੱਗਾ ਵੀ ਸਰਬਲੋਹ ਦੇ ਅਸੀਂ ਵੱਡੇ ਵੱਡੇ ਤੇਗੇ ਪਾਏ ਆ, ਸਰਬਲੋਹ ਦੇ ਅਸੀਂ ਵੱਡੇ ਵੱਡੇ ਸ੍ਰੀ ਸਾਹਿਬ ਸਾਡੇ ਹੱਥਾਂ 'ਚ ਹੁੰਦੇ ਨੇ, ਪਰ ਉਹਦੀ ਕਿਰਪਾ ਦੇ ਨਾਲ ਹੀ ਅਸੀਂ ਸੰਸਾਰ ਤੇ ਚੱਲਦੇ ਹਾਂ। ਅਕਾਲ ਪੁਰਖ ਕੀ ਰਚਿਆ ਹਮਨੇ, ਸਰਬਲੋਹ ਦੀ ਰਚਿਆ ਹਮਨੇ। ਕੁਛ ਬਚਨ ਜਿਹੜੇ ਨੇ ਕਿਸੇ ਦੇ ਅਟਲ ਵੀ ਹੁੰਦੇ ਆ, ਸੱਚ ਵੀ ਹੁੰਦੇ ਆ। ਉਹ ਪੰਡਤ ਨੇ ਮਹਾਂਪੁਰਸ਼ਾਂ ਦਾ ਬਚਨ ਮੰਨਿਆ। ਅੱਜ ਵੀ ਸੰਤ ਜਰਨੈਲ ਸਿੰਘ ਦੀਆਂ ਫੋਟੋਆਂ ਉਹਦੀ ਦੁਕਾਨ 'ਚ ਨੇ ਜਿੱਥੇ ਹੱਥ ਵੇਖਦਾ। ਸੰਤ ਗਿਆਨੀ ਕਰਤਾਰ ਸਿੰਘ, ਸੰਤ ਗਿਆਨੀ ਗੁਰਬਚਨ ਸਿੰਘ ਜੀ ਦੀਆਂ, ਸੰਤ ਬਾਬਾ ਠਾਕੁਰ ਸਿੰਘ ਜਾਂ ਅੱਜ ਵੀ ਤੁਸੀਂ ਜਾਓਗੇ ਕੋਹਲੂ ਦੇ ਲਾਗੇ ਉਹਦੀ ਦੁਕਾਨ ਜਾ ਕੇ ਦੇਖ ਲਿਓ। ਜਦੋਂ ਮਹਿਤੇ ਟਕਸਾਲ ਨੂੰ ਤੁਸੀਂ ਜਾਣਾ ਨਾ, ਕੋਹਲੂ ਦੇ ਲਾਗੇ ਦੁਕਾਨ ਆ। ਅਸੀਂ ਨਫ਼ਰਤ ਦਾ ਬੀਜ ਨਹੀਂ ਬਾਬਾ ਜਰਨੈਲ ਸਿੰਘ ਨੇ ਬੀਜਿਆ। ਬਾਬਾ ਠਾਰਾ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਗੁਰਦਾਸਪੁਰ ਦੇ ਵਿੱਚ ਜੇਲ੍ਹ 'ਚ ਗੁਰਦੁਆਰਾ ਸਾਹਿਬ ਤਿਆਰ ਕਰਵਾਇਆ ਸੀ, ਤੇ ਉਸ ਵਕਤ ਉੱਥੋਂ ਦੇ ਜਿਹੜੇ ਕੈਦੀ ਸਨ ਹਿੰਦੂ ਵੀਰ, ਉਹ ਕਹਿਣਗੇ ਸਾਡਾ ਮੰਦਿਰ ਵੀ ਹੈ ਨਹੀਂ। ਤੇ ਬਾਬਾ ਠਾਰਾ ਸਿੰਘ ਤੇ ਭਾਈ ਅਮਰੀਕ ਸਿੰਘ ਉਹਨਾਂ ਨੇ ਐਸਾ ਮੰਦਿਰ ਅਲੀਸ਼ਾਨ ਤਿਆਰ ਕੀਤਾ। ਤੇ ਦੱਸਦੇ ਆ ਕਿ ਉਹਦੀਆਂ ਜਿਹੜੀਆਂ ਮੂਰਤੀਆਂ ਨੇ ਬੀਕਾਨੇਰ ਤੋਂ ਮੰਗਵਾਈਆਂ ਤੇ ਜਿਹੜੀਆਂ ਸ਼ੁੱਧ ਕਰਵਾਈਆਂ ਨਾ, ਉਹ ਬਟਾਲੇ ਦੇ ਸੀ ਕ੍ਰਿਸ਼ਨਾ ਮੰਦਿਰ ਵਾਲੇ ਮੇਰੇ ਭਰਾ ਬਣੇ ਸੀਗੇ, ਬਜ਼ੁਰਗ ਸੀਗੇ, ਔਰ ਮੇਰੇ ਪਿਤਾ ਜੀ ਨੂੰ ਪਿਤਾ ਜੀ ਕਹਿੰਦੇ ਹੁੰਦੇ ਸੀਗੇ। ਉਹ ਕਹਿੰਦੇ ਕਿ ਮੈਨੂੰ ਬਾਬਾ ਅਠਾਰਾਂ ਸੋਲਾਂ ਸੱਦਿਆ ਸੀਗਾ ਤੇ ਪਿਤਾ ਜੀ ਕਹਿੰਦੇ ਫਿਰ ਇਹ ਗਿਆ ਸੀਗਾ ਉੱਥੇ, ਉੱਥੇ ਜਾ ਕੇ ਸ਼ੁੱਧ ਕਰਕੇ ਆਇਆ ਸੀ ਮੂਰਤੀ, ਫਿਰ ਜੋ ਵੀ ਪਾਠ ਕਰਨੇ ਹੁੰਦੇ ਆ। ਦੇਵਾ ਜੀ, ਸਿੱਖ ਪੰਥ ਜਿਹੜਾ ਨਾ, ਇਹ ਪਿਆਰ ਦੀ ਮੂਰਤ ਹੈ, ਬੜੀ ਵੱਡੀ ਮਹਾਨ ਸ਼ਖਸੀਅਤ ਹੈ ਸਿੱਖੀ।
ਇਹ ਸਿੱਖ ਐਸੇ ਨੇ, ਪੁਲਿਸ ਡਾਂਗਾਂ ਮਾਰਦੀ ਹੋਵੇਗੀ ਨਾ ਜਦੋਂ ਲੰਗਰ ਦਾ ਨਗਾਰਾ ਵੱਜਦਾ ਨਾ, ਤੇ ਉਸੇ ਪੁਲਿਸ ਵਾਲੇ ਨੂੰ ਕਹਿਣਗੇ ਪ੍ਰਸ਼ਾਦਾ ਵਾਹਿਗੁਰੂ ਜੀ, ਦੁੱਧ ਵਾਹਿਗੁਰੂ ਜੀ, ਚਾਹ ਵਾਹਿਗੁਰੂ ਜੀ। ਉਹਨਾਂ ਨੂੰ ਫਿਰ ਦੁਸ਼ਮਣ ਨਹੀਂ ਦਿਸਦਾ, ਉਹਨਾਂ ਨੂੰ ਦਿਸਦਾ ਇਹ ਮੇਰੇ ਪਾਤਸ਼ਾਹ ਦੇ ਪੁੱਤਰ ਬੈਠਾ। ਉਹ ਡਾਂਗਾਂ ਵੱਜੀਆਂ ਦੀ ਜ਼ਖਮ ਦੀ ਦਰਦ ਨਹੀਂ ਹੁੰਦੀ, ਉਸ ਵਕਤ ਸੇਵਾਦਾਰ ਬਣ ਕੇ ਸੇਵਾ ਕਰਦੇ ਨੇ। ਇਸ ਕਰਕੇ ਇਹ ਲੱਤਾਂ ਜਿਹੜੀਆਂ ਖੜੀਆਂ ਕਰਕੇ ਆਪਾਂ ਯੋਗਾ ਹਰਮੰਦਰ ਸਾਹਿਬ 'ਚ ਕਰਦੇ ਆ ਨਾ, ਤੇ ਇੰਨਾ ਸ਼ੁਕਰ ਹੈ ਵੀ ਉੱਥੇ ਕੋਈ ਸੇਵਾਦਾਰ ਨਹੀਂ ਸੀ। ਕੋਈ ਸੇਵਾਦਾਰ ਹੁੰਦਾ ਜਾਂ ਕੋਈ ਉਹ ਜੇ ਦਿਮਾਗ ਵਾਲਾ ਹੁੰਦਾ ਚੁੱਕ ਕੇ ਸਰੋਵਰ 'ਚ ਸੁੱਟ ਦਿੰਦਾ, ਤੇ ਫਿਰ ਪਤਾ ਕੀ ਕਹਿਣਾ ਸੀ ਇਹ ਕੰਗਣਾ ਨੇ ਵੀ ਅੱਤਵਾਦ ਹੈ। ਫਿਰ ਸਾਨੂੰ ਅੱਤਵਾਦੀ ਕਿਹਾ ਜਾਂਦਾ ਵੀ ਅੱਤਵਾਦੀ ਨੇ ਜੀ, ਇਹ ਫਲਾਣਵਾਦੀ ਨੇ ਜੀ। ਪਹਿਲਾਂ ਆਪਣੀਆਂ ਵਾਦੀਆਂ ਚੰਗੀਆਂ ਬਣਾਓ। ਤੇ ਹੁਣ ਉਹਦੀ ਫੋਟੋ ਵੀ ਨਾਲ ਵਾਇਰਲ ਹੋ ਰਹੀ ਵੀ ਕੰਗਣਾ ਦੀ ਭੇਜੀ ਹੋਈ ਸੀ ਉਹ। ਇਸ ਕਰਕੇ ਇਹ ਹਰਮੰਦਰ ਸਾਹਿਬ ਦੇ ਨਾਲ ਜਿਸ ਨੇ ਵੀ ਪੰਗਾ ਲਿਆ, ਇਹ ਹਰਮੰਦਰ ਸਾਹਿਬ ਦੇ ਨਾਲ ਜਿਸ ਨੇ ਵੀ ਮੱਥਾ ਲਾਇਆ, ਉਹਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ ਦੁਨੀਆ ਤੇ। ਇਸ ਕਰਕੇ ਜੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ ਨੇ ਤਾਂ ਅੱਜ ਉਹ ਰਾਜ ਗੱਦੀ ਤੇ ਨਹੀਂ ਬਹਿ ਸਕਦੇ ਰਾਹੁਲ ਗਾਂਧੀ ਹੁਣੀ, ਠੀਕ ਹੈ ਨਾ। ਇਸ ਕਰਕੇ ਪਿਆਰਿਓ, ਇਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਸੀ ਤੇ ਗੁਰੂ ਰਾਮਦਾਸ ਦਾ ਦਰ ਆ। ਜਦੋਂ ਥੱਲੇ ਪੌੜੀਆਂ ਤੋਂ ਉਤਰਦੇ ਉਦੋਂ ਮਨ ਨੂੰ ਨੀਵਾਂ ਕਰਕੇ ਉਤਰੀਦਾ। ਵੱਡੇ ਵੱਡੇ ਜਿੰਨੇ ਵੀ ਦੁਨੀਆ ਦੇ ਕੋਈ ਰਾਜੇ ਮਹਾਰਾਜੇ ਹੋਣ, ਉੱਥੇ ਭਿਖਾਰੀ ਬਣ ਕੇ ਜਾਣਗੇ ਤੇ ਫਿਰ ਉਹ ਰਾਜੇ ਬਣ ਕੇ ਆਉਂਦੇ ਨੇ। ਇਸ ਕਰਕੇ ਬੜੇ ਬੜੇ ਮੇਰੇ ਨਾਲ ਇਸ ਟਾਈਮ ਤੇ ਬਾਬਾ ਅਮਰਜੀਤ ਸਿੰਘ ਨਿਜ਼ਾਮਪੁਰ ਵਾਲੇ, ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਨੇ, ਜੇਲ੍ਹਾਂ ਕੱਟੀਆਂ ਨੇ। ਇਹਨਾਂ ਨੇ ਇੱਕ ਦੁਸ਼ਟ ਨੂੰ ਸੋਧਿਆ ਸੀ ਜਿਹੜਾ ਬੇਅਦਬੀ ਕਰਨ ਆਇਆ ਸੀ। ਇਹ ਮੇਰਾ ਛੋਟਾ ਵੀਰ ਪ੍ਰਦੀਪ ਸਿੰਘ ਜੀ ਸੇਵਕ, ਇਹਨਾਂ ਦੇ ਪਿਤਾ ਦੀ ਬੜੀ ਵੱਡੀ ਕੁਰਬਾਨੀ ਹੈ। ਗਿਆਨੀ ਸਰਵਣ ਸਿੰਘ ਜੀ ਸੇਵਕ ਸਾਡੇ ਚਾਚਾ ਜੀ ਨੇ ਬੜੀ ਵੱਡੀ ਕੁਰਬਾਨੀ, ਜੇਲ੍ਹਾਂ ਕੱਟੀਆਂ ਨੇ। ਇਹ ਹੁਣ ਕਿਤੇ ਜਾ ਕੇ ਪਾਸਪੋਰਟ ਤਿਆਰ ਹੋਇਆ ਤੇ ਸਰਕਾਰ ਤੇ ਉਹਨਾਂ ਦਾ ਪਾਸਪੋਰਟ ਨਹੀਂ ਸੀ ਤਿਆਰ ਹੋਣ ਦਿੰਦੀ। ਇਸ ਕਰਕੇ ਵੀ ਬੀਬੀ ਤੂੰ ਕਹਿੰਦੀ ਵੀ ਫਿਰ ਰਾਮਦੇਵ ਜੀ ਤੇ ਵੀ ਦੋ ਸੌ ਪਚਾਨਵੇਂ ਦਾ ਪਰਚਾ ਕੀਤਾ ਜਾਵੇ। ਪਰ ਰਾਮਦੇਵ ਨੂੰ ਇੰਨਾ ਕੁ ਗਿਆਨ ਹੈਗਾ ਕਿ ਹਰਮੰਦਰ ਸਾਹਿਬ 'ਚ ਜਾਣਾ ਤਾਂ ਮਨ ਨੀਵਾਂ ਕਰਕੇ ਜਾਣਾ। ਉਹਨਾਂ ਨੇ ਇਸ ਫਿਰੋਜ਼ਪੁਰ ਦੇ ਏਰੀਏ ਦੇ ਵਿੱਚ ਪਿੰਡਾਂ ਪਿੰਡਾਂ 'ਚ ਸੇਵਰ ਕੀਤੇ ਆ, ਉੱਥੇ ਵਰਕਸ਼ਾਪਾਂ ਕੀਤੀਆਂ ਨੇ ਉਹਨਾਂ ਨੇ। ਇਸ ਕਰਕੇ ਰਾਮਦੇਵ ਐਵੇਂ ਨਹੀਂ ਏਡੀ ਛੇਤੀ ਚੜ੍ਹ ਗਿਆ। ਇਸ ਕਰਕੇ ਥੋੜ੍ਹਾ ਜਿਹਾ ਆਪਣੇ ਵੀ ਜਿਹੜੇ ਤੁਹਾਡੇ ਯੋਗਾ ਗੁਰੂ ਉਹਨਾਂ ਬਾਰੇ ਗਿਆਨ ਲੈ ਲਓ ਥੋੜ੍ਹਾ ਜਿਹਾ। ਬਾਕੀ ਤੁਸੀਂ ਬੜੀ ਛੇਤੀ ਅੱਗ ਬਬੋਲਾ ਹੋ ਜਾਂਦੇ ਹੋ। ਕੋਈ ਨਾ, ਸਾਧੂ ਸੀਗਾ, ਸਾਧੂ ਸਾਧੂ ਸੀ ਕੋਈ, ਤੇ ਉਹ ਗੰਗਾ ਦੇ ਕਿਨਾਰੇ ਬੈਠਾ ਬੜਾ ਰਮਣੀਕ ਥਾਂ ਲੱਭ ਕੇ ਬੈਠਾ ਤੇ ਬੜੀ ਸੋਹਣੀ ਉੱਥੇ ਹਵਾ ਚੱਲ ਰਹੀ ਹੈ। ਤੇ ਇੱਕ ਕੋਈ ਸਿੱਧਾ ਸਾਦਾ ਵਿਚਾਰਾ ਜੱਟ ਉਹ ਪੱਠੇ ਵੱਢਣ ਜਾ ਰਿਹਾ, ਕਹਿੰਦਾ ਬਾਬਾ ਜੀ ਅੱਗ ਹੈਗੀ? ਕਹਿੰਦਾ ਨਾ ਭਗਤਾ, ਨਾ ਮੈਨੂੰ ਅੱਗ ਬਾਲਣ ਦੀ ਜ਼ਰੂਰਤ ਹੈ, ਨਾ ਮੈਂ ਅੱਗ ਬਾਲਦਾ, ਪ੍ਰਸ਼ਾਦਾ ਪੱਕਿਆ ਪਕਾਇਆ ਆ ਜਾਂਦਾ ਮੈਂ ਖਾ ਲੈਂਦਾ, ਨਾ ਮੈਨੂੰ ਸਬਜ਼ੀ ਬਣਾਉਣ ਦੀ ਜ਼ਰੂਰਤ ਹੈ ਤੇ ਨਾ ਮੈਨੂੰ ਚਾਹ ਤੇ ਨਾ ਮੈਨੂੰ ਦੁੱਧ ਦੀ ਲੋੜ ਹੈ।
ਬਣਿਆ ਬੱਤਰੇ ਆ ਗਿਆ, ਮੈਂ ਛਕ ਲੈਣਾ ਬਸ। ਕਹਿੰਦਾ ਚੰਗਾ ਬਾਬਾ ਜੀ, ਫਿਰ ਅੱਗ ਹੈ ਨਹੀਂ? ਕਹਿੰਦੇ ਹੈ ਨਹੀਂ। ਉਹ ਦੂਜੇ ਦਿਨ ਫੇਰ ਆ ਗਿਆ, ਕਹਿੰਦਾ ਬਾਬਾ ਜੀ ਅੱਗ ਹੈਗੀ? ਕਹਿੰਦੇ ਭਗਤਾ ਤੈਨੂੰ ਮੈਂ ਕੱਲ ਵੀ ਕਿਹਾ ਸੀ ਵੀ ਅੱਗ ਦਾ ਕੰਮ ਹੀ ਕੋਈ ਨਹੀਂ। ਕਹਿੰਦਾ ਬਾਬਾ ਜੀ ਮੈਨੂੰ ਅੱਗ ਚਾਹੀਦੀ, ਅੱਗ ਹੈ ਨਹੀਂ? ਕਹਿੰਦੇ ਨਹੀਂ। ਉਹ ਤੀਜੇ ਦਿਨ ਫੇਰ ਆ ਗਿਆ, ਬਾਬਾ ਜੀ ਅੱਗ ਹੈਗੀ? ਉਹ ਕਹਿੰਦਾ ਮੈਂ ਤੈਨੂੰ ਕੱਲ ਵੀ ਕਿਹਾ ਸੀ, ਪਰਸੋਂ ਵੀ ਕਿਹਾ ਵੀ ਅੱਗ ਹੈ ਨਹੀਂ, ਤੇ ਤੂੰ ਫੇਰ ਆ ਗਿਆ। ਜਾ ਕਾਕਾ ਕੰਮ ਕਰ, ਸਾਨੂੰ ਭਗਤੀ ਚੋਂ ਡਿਸਟਰਬ ਨਾ ਕਰਿਆ ਕਰ, ਸਾਡੇ ਬਿਰਤ ਨਾ ਖਰਾਬ ਕਰਿਆ ਕਰ ਪੁੱਤ, ਜਾਓ ਜਾਓ ਮੇਰਾ ਪੁੱਤ। ਕਹਿੰਦਾ ਚੰਗਾ ਬਾਬਾ ਜੀ। ਉਹ ਚੌਥੇ ਦਿਨ ਆ ਗਿਆ, ਬਾਬਾ ਜੀ ਅੱਗ ਹੈਗੀ। ਓਏ ਤੈਨੂੰ ਮੈਂ ਕਿਹਾ ਅੱਗ ਉੱਗ ਹੈ ਨਹੀਂ, ਤੂੰ ਆ ਗਿਆ ਫੇਰ ਮੂੰਹ ਚੱਕ ਕੇ, ਤੁਰ ਜਾ। ਕਹਿੰਦਾ ਇਹ ਤੇ ਅੱਗ ਆ, ਗੰਗਾ ਦੇ ਕਿਨਾਰੇ ਬਹਿ ਕੇ ਮਾਲਾ ਫੇਰੀ ਜਾਂਦਾ, ਲੰਬੇ ਲੰਬੇ ਕਹਿੰਦਾ ਤੂੰ ਭੰਗਵੇਂ ਰੰਗ ਦੇ ਚੋਲੇ ਪਾਏ ਆ, ਕੰਨਾਂ 'ਚ ਤੇਰੇ ਕਹਿੰਦੇ ਮੁੰਦਰਾਂ ਵੀ ਨੇ, ਸਿਰ ਤੇ ਕਹਿੰਦੇ ਜਟਾਂ ਵੀ ਹੁੰਦੀਆਂ ਸੀਗੀਆਂ, ਤੇ ਅੱਗ ਕਹਿੰਦੇ ਫੇਰ ਨਹੀਂ ਤੇਰੀ ਬੁਝੀ। ਓਏ ਅੱਗ ਬੁਝਾਉਣ ਵਾਸਤੇ ਭਗਤੀ ਕਰੀਦੀ ਹੈ। ਕਲਯੁਗ ਰਤ ਅਗਨ ਕਾ ਕੂੜ ਅਗੈ ਰਤਵਾਹੋ, ਦੁਆਪਰ ਰਤ ਤਪੇ ਕਾ ਸਤ ਅਗੈ ਰਤਵਾਹੋ। ਕਲਯੁਗ ਰਤ ਅਗਨ ਕਾ ਕੂੜ ਅਗੈ ਰਤਵਾਹੋ। ਇਸ ਕਰਕੇ ਵੀ ਮਹਾਰਾਜ ਜੀ, ਦੇਵਾ ਜੀ, ਇਹ ਗੁਰੂ ਰਾਮਦਾਸ ਦਾ ਘਰ ਆ। ਇਹ ਨਾ ਕਿਤੇ ਸੋਚਿਓ ਕੋਈ ਵੀ ਵੀ ਉੱਥੇ ਦੇਖਦਾ ਨਹੀਂ, ਅੱਗੋਂ ਦੇਖਾ ਪਿੱਛੋਂ ਦੇਖਾ, ਤੁਝ ਤੇ ਕਾਂ ਛੁਪਾ ਕੇ। ਜਿੱਥੇ ਬਹਿ ਕੇ ਉਹਨੇ ਲੱਤਾਂ ਖੜੀਆਂ ਕੀਤੀਆਂ ਨਾ, ਸਿਰ ਥੱਲੇ ਕੀਤਾ, ਉੱਥੇ ਪਤਾ ਨਹੀਂ ਕਿਹੜੇ ਸ਼ਹੀਦ ਦਾ ਸਰੀਰ ਸੀਗਾ ਜਦੋਂ ਚੁਰਾਸੀ ਦਾ ਘੱਲੂਘਾਰਾ ਹੋਇਆ ਜੂਨ ਦੇ ਵਿੱਚ। ਪਤਾ ਨਹੀਂ ਕਿੰਨੀਆਂ ਭੁਝੰਗਣਾਂ ਨੇ, ਭੁਝੰਗੀਆਂ ਨੇ, ਬੱਚਿਆਂ ਨੇ, ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪਾਈਆਂ ਨੇ। ਅੱਜ ਭਾਵੇਂ ਜਿੰਨੀ ਮਰਜ਼ੀ ਉਹ ਸਿਕਿਉਰਿਟੀ ਦੇ ਵਿੱਚ ਰਹਿ ਲਏ, ਸ਼ਹੀਦਾਂ ਸਿੰਘਾਂ ਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ ਹੁੰਦੀ। ਉਹ ਸੁੱਤਿਆਂ ਪਿਆਂ ਹੀ ਜਾ ਕੇ ਹਿੱਕ ਤੇ ਚੜ੍ਹ ਜਾਂਦੇ ਨੇ। ਉਹ ਫਿਰ ਪਤਾ ਉਦੋਂ ਲੱਗਦਾ ਕਿ ਜਦੋਂ ਉਹ ਆ ਕੇ ਪੰਜਾਂ ਦੇ ਰੂਪ ਦੇ ਵਿੱਚ ਸਵਾਰ ਹੋ ਜਾਂਦੇ ਨੇ। ਕਹਿੰਦੇ ਦੱਸ, ਅੱਜ ਜੇ ਮੱਕੇ ਦੀ ਗੱਲ ਆਪਾਂ ਕਰਦੇ ਆ ਨਾ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਇਹੋ ਸਮਝਾਉਂਦੇ ਸੀ ਵੀ ਭਾਈ ਰੱਬ ਦੇ ਘਰ ਵੱਲ ਪਿਆਰ ਨਹੀਂ ਕਰਨੇ। ਰੱਬ ਜਿਹੜਾ ਨਾ ਉਹ ਬੜਾ ਸਰਵ ਵਿਆਪਕ ਆ। ਇਸ ਕਰਕੇ ਪਿਆਰਿਓ, ਅੱਜ ਹਰ ਸਿੱਖ ਦੇ ਹਿਰਦੇ ਨੂੰ ਸੱਟ ਵੱਜੀ ਹੈ। ਕਈ ਜਿਹੜੇ ਸਾਡੇ ਪੰਜਾਬ ਦੇ ਮੀਡੀਆ ਵਾਲੇ, ਉਹਨਾਂ ਦੇ ਵੱਜੀ ਬਹੁਤ ਜ਼ਿਆਦਾ। ਚੰਗੇ ਬਿਆਨ, ਚੰਗੀਆਂ ਗੱਲਾਂ ਕੀਤੀਆਂ ਨੇ। ਜਿਹੜਾ ਮੇਰਾ ਵੀਰ ਇੱਕ ਉਹ ਚੱਜ ਦੇ ਵਿਚਾਰ ਵਾਲੇ ਨੇ, ਉਹਨਾਂ ਨੇ ਬੜੇ ਸੋਹਣੇ ਸੁਝਾਅ, ਕਹਿੰਦੇ ਵੀ ਭੇਜਿਆ ਕਿਸੇ ਨੇ। ਹਾਂਜੀ, ਮੱਕੜ ਜੀ ਨੇ ਬੜਾ ਸੋਹਣਾ ਬੋਲਿਆ, ਹੋਰ ਵੀ ਕਈਆਂ ਨੇ, ਮੱਕੜ ਜੀ ਨੇ ਪੂਰਾ ਖੁਲਾਸਾ ਹੀ ਕੀਤਾ ਚੰਗੀ ਤਰ੍ਹਾਂ। ਤੇ ਇਸ ਕਰਕੇ ਪਹਿਰੇਦਾਰਾਂ ਨੂੰ ਵੀ ਬੇਨਤੀ ਹੈ ਵੀ ਆਈ ਗਈ ਸੰਗਤ ਤੇ ਨਾ ਡਾਂਗਾਂ ਚਲਾ ਦਿਆ ਕਰੋ, ਦਬਕੇ ਨਾ ਮਾਰਿਆ ਕਰੋ। ਵੈਸੇ ਤਾਂ ਤੁਸੀਂ ਪਹਿਰੇਦਾਰ ਹੁਣ ਤੁਹਾਡਾ ਚੋਲਾ ਪਵਾ ਕੇ ਤੁਹਾਨੂੰ ਖੜਿਆ ਕੀਤਾ ਹੁੰਦਾ। ਮੈਂ ਕਹਿੰਦਾ ਵੀ ਜਾਂ ਤਾਂ ਹੁਣ ਪਹਿਰੇਦਾਰ ਕਿਤੇ ਨਿਹੰਗ ਸਿੰਘ ਹੋਣ ਉੱਥੇ, ਤੇ ਫੇਰ ਵੇਖਿਓ ਕਿੱਦਾਂ ਕੋਈ ਲੱਤਾਂ ਖੜੀਆਂ ਕਰ ਜੇ।
ਹਾਂਜੀ, ਚੱਕ ਕੇ ਲੱਤਾਂ ਸਮੇਤ ਹੀ ਉਹਨਾਂ ਨਾਲ ਉਹ ਡੂੰਘੇ ਜਿਹੇ ਸਰੋਵਰ ਦੇ ਵਿੱਚ ਭੜਕਾ ਕੇ ਮਾਰਨਾ, ਚੱਲ ਕਰ ਲਾ ਜੋਗਾ। ਇਸ ਕਰਕੇ ਭਾਈ ਕੋਈ ਇੱਥੇ ਸੈਲਫੀ ਬਣਾਉਣ ਆ ਜਾਂਦਾ, ਕੋਈ ਕੁਛ ਕਰਨ ਵਾਸਤੇ ਆ ਜਾਂਦਾ, ਕਦੀ ਕੁਛ ਕਰਨਾ ਹੁੰਦਾ। ਤੇ ਜੇ ਕੋਈ ਸਾਡੇ ਵਰਗਾ ਹਰਿਮੰਦਰ ਸਾਹਿਬ ਦੇ ਅੰਦਰ ਕੋਈ ਕੈਮਰਾ ਮਾੜਾ ਜਿਹਾ ਕੱਢ ਲਓ, ਤੁਸੀਂ ਉਹ ਬੰਦ ਕਰੋ, ਬੰਦ ਕਰੋ, ਬੰਦ ਕਰੋ, ਹੈਨਾ। ਤੇ ਹੋਰ ਕਈ ਮਹਾਤਮਾ ਆਏ ਤੇ ਫਿਰ ਕੈਮਰੇ ਵੀ ਖੁੱਲੇ ਰਹਿੰਦੇ ਨੇ, ਸਰੋਪੇ ਵੀ ਸ਼ਰੇਆਮ ਪੈ ਜਾਂਦੇ ਨੇ, ਫਿਰ ਉਹਨਾਂ ਨੂੰ ਕੋਈ ਨਹੀਂ ਰੋਕਦਾ। ਇਹ ਵੀ ਕੰਮ ਜੇ ਕਰਨਾ ਫਿਰ ਸਾਰਿਆਂ ਲਈ ਬੰਦ ਕਰ ਦਵੋ। ਇਸ ਕਰਕੇ ਸਾਡੀ ਸਾਰਿਆਂ ਦੀ ਆਸਥਾ ਬੜੀ ਵੱਡੀ ਹੈ ਸ੍ਰੀ ਦਰਬਾਰ ਸਾਹਿਬ ਤੱਕ। ਉੱਥੇ ਹਿੰਦੂ ਵੀ ਜਾਂਦੇ ਨੇ, ਮੁਸਲਮਾਨ ਵੀ ਜਾਂਦੇ ਨੇ, ਈਸਾਈ ਵੀ ਜਾਂਦੇ ਨੇ, ਬੋਧੀ ਵੀ ਜਾਂਦੇ ਨੇ, ਤਰਾਵੜੀ ਵੀ ਜਾਂਦੇ ਨੇ, ਜੈਨੀ ਵੀ ਜਾਂਦੇ ਨੇ। ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦਾ, ਉੱਥੇ ਸਭ ਨੂੰ ਪ੍ਰਸ਼ਾਦਾ ਇੱਕੋ ਪੰਗਤ 'ਚ ਮਿਲਦਾ। ਸੋ ਮੈਂ ਆਪਣੇ ਸਾਧਵੀ ਜੀ ਨੂੰ ਬਹੁਤ ਸਤਿ ਸ੍ਰੀ ਅਕਾਲ ਕਹਿੰਦਾ, ਤੇ ਮੈਂ ਤੇ ਬੜਾ ਤੁਹਾਡੇ ਤੋਂ ਪ੍ਰਭਾਵਿਤ ਹੈਗਾ ਹੀ ਆ। ਇਹ ਨਹੀਂ ਗੱਲ ਕਿ ਤੁਹਾਡੇ ਤੋਂ ਕੋਈ ਨਫ਼ਰਤ ਥੋੜ੍ਹੀ ਹੈ, ਪਰ ਮੈਂ ਇੱਕ ਭੈਣ ਆਪਣੀ ਜਾਣ ਕੇ ਬੇਨਤੀ ਕਰਾਂਗਾ ਕਿ ਤੁਸੀਂ ਕਿਰਪਾ ਕਰਕੇ ਇਹ ਚੀਜ਼ਾਂ ਨੂੰ ਨਾ ਤੁਸੀਂ ਥੋੜ੍ਹਾ ਜਿਹਾ ਪਰੇ ਰਿਹਾ ਕਰੋ, ਕਿਸੇ ਗੁਰੂ ਘਰ ਦੀ ਮਰਜ਼ਾਦਾ ਦੇ ਵਿੱਚ ਨਾ ਬੋਲਿਆ ਕਰੋ। ਸਾਧੂਆਂ ਦਾ ਕੰਮ ਹੈ ਸਾਧਨਾ ਕਰਨਾ, ਸੱਚ ਬੋਲਣਾ। ਤੁਸੀਂ ਪਾਰਟੀ ਬਾਜੀ ਦੇ ਵਿੱਚ ਗੱਲ ਕਰ ਜਾਂਦੇ ਹੋ ਸਾਧਵੀ ਜੀ ਪਾਰਟੀ ਦੀ। ਹੁਣ ਮੈਨੂੰ ਪਤਾ ਤੁਹਾਡੇ ਕੋਲੇ ਉਹ ਜਿਹੜਾ ਮੁੱਖ ਮੰਤਰੀ ਅਸਤੀਫਾ ਦੇ ਗਿਆ ਸੀ ਤੇ ਹੁਣ ਐਤਕੀ ਤੁਹਾਡੇ ਕੋਲ ਆਇਆ ਨਾ ਮੰਦਿਰ 'ਚ, ਤੇ ਉਦੋਂ ਦੀ ਫਿਰ ਤੁਹਾਡੀ ਥੋੜ੍ਹੀ ਜਿਹੀ ਗੱਲਬਾਤ ਜ਼ਿਆਦਾ ਆ। ਅਸੀਂ ਤਾਂ ਕਰਕੇ ਤੁਹਾਡਾ ਬੜਾ ਸਤਿਕਾਰ ਕਰਦੇ ਆ। ਬਾਬਾ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਲੱਖਣ ਸਿੰਘ ਜੀ, ਤਿਆਰੀ ਕਰੋ ਹੁਣ ਤੁਸੀਂ। ਸਭ ਦਾ ਬਾਬਾ ਜੀਵਨ ਸਿੰਘ ਚਰਾਗਰੇ ਵਾਲੇ, ਸਭ ਨਾਲ ਧੰਨਵਾਦ। ਪ੍ਰਦੀਪ ਸਿੰਘ ਤੇਰਾ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਖਿੱਚ ਕੇ ਸ਼ੇਅਰ ਕਰ ਦਿਓ ਜਰਾ।